ਸਹਿਮਤੀ ਬਣੂਗੀ ਜਾਂ ਦਿੱਲੀ ਵੱਲ ਨੂੰ ਕੂਚ ਰਵਾਨਾ ਰਹੇਗਾ?
ਜਿਹੜਾ ਤਸ਼ੱਦਦ ਕੀਤਾ ਗਿਆ ਇਹ ਮੋਦੀ ਸਰਕਾਰ ਵੱਲੋਂ, ਖੱਟਰ ਸਰਕਾਰ ਵੱਲੋਂ, ਰੇਲਾਂ ਰੋਕਾਂਗੇ 3 ਘੰਟੇ ਵਾਸਤੇ।
ਤੇ ਜਿੰਨਾ ਚਿਰ ਤੱਕ ਸਰਕਾਰ ਨਹੀਂ ਮੰਨੇਗੀ, ਉਹ ਵੀ ਆਪਣਾ ਪੂਰਾ ਜ਼ੋਰ ਲਾਉਂਦੀ ਰਹੇਗੀ।
ਵੇਖੋ ਜੀ, ਇਹ ਸਰਕਾਰ ਤੇ ਡਿਪੈਂਡ ਆ। ਅਜੇ ਤੱਕ 1.5-2 ਸਾਲ ਦਾ ਉਹਨਾਂ ਨੂੰ ਸਮਾਂ ਦਿੱਤਾ ਆਪਾਂ, ਅਜੇ ਤੱਕ ਉਹਨਾਂ ਨੂੰ ਉਹਨਾਂ ਦੇ ਉੱਤੇ ਕੰਮ ਨਹੀਂ ਕੀਤਾ। ਜਿਹੜੀਆਂ ਮੰਗਾਂ ਆਪਣੀਆਂ ਉਦੋਂ ਦੀਆਂ ਪਈਆਂ ਸੀ, ਉਹਨਾਂ ਤੇ ਕੰਮ ਕਰ ਲੈਣਾ ਚਾਹੀਦਾ ਸੀ।
ਦੋਵਾਂ ਪਾਸਿਓਂ ਜ਼ੋਰ ਚੱਲਦਾ ਹੀ ਰਹੇਗਾ ਤੇ ਇਹ ਸੰਘਰਸ਼ ਵੀ ਚੱਲਦਾ ਰਹੇਗਾ।
13 ਤਰੀਕ ਨੂੰ ਐਲਾਨ ਕੀਤਾ ਗਿਆ ਸੀ ਕਿਸਾਨਾਂ ਵੱਲੋਂ ਕਿ ਦਿੱਲੀ ਵੱਲ ਨੂੰ ਕੂਚ ਕੀਤਾ ਜਾਣਾ ਆ, ਪਰ ਹਰਿਆਣਾ ਬਾਰਡਰ ਤੇ ਉਹਨਾਂ ਨੂੰ ਰੋਕਿਆ ਜਾ ਰਿਹਾ। ਹਰਿਆਣਾ ਦੀ ਪੁਲਿਸ ਵੱਲੋਂ ਉਹਨਾਂ ਤੇ ਅਥਰੂ ਗੈਸ ਜਿਹੜੇ ਨੇ ਉਹ ਸੁੱਟੇ ਜਾ ਰਹੇ ਨੇ, ਜਿਸ ਤੋਂ ਬਾਅਦ ਕਿਸਾਨਾਂ ਦਾ ਜਿਹੜਾ ਰੋਸ ਆ ਉਹ ਹੋਰ ਵੱਧਦਾ ਨਜ਼ਰ ਆ ਰਿਹਾ ਆ। ਅੱਜ ਪੂਰੇ ਪੰਜਾਬ ਭਰ ਦੇ ਵਿੱਚ 12 ਤੋਂ ਲੈ ਕੇ 3 ਵਜੇ ਤੱਕ ਰੇਲ ਰੋਕੀਆਂ ਜਾਣਗੀਆਂ। ਸੋ ਉਸ ਨੂੰ ਲੈ ਕੇ ਕਿਸਾਨ ਨੇ ਉਹ ਰੇਲਵੇ ਟਰੈਕਾਂ ਤੇ ਪਹੁੰਚ ਚੁੱਕੇ ਨੇ। ਅੰਮ੍ਰਿਤਸਰ ਦੇ ਵੱਲਾ ਮੰਡੀ ਫਾਟਕਾਂ ਤੇ ਮੌਜੂਦ ਹੈਗੇ ਆ। ਸੋ ਗੱਲ ਕਰ ਲਈਏ ਤਾਂ ਵੱਡੀ ਗਿਣਤੀ ਦੇ ਵਿੱਚ ਕਿਸਾਨ ਜਿਹੜੇ ਨੇ ਉਹ ਨਜ਼ਰ ਆ ਰਹੇ ਨੇ। ਤਿਆਰੀਆਂ ਕਿਸਾਨਾਂ ਦੀ ਉਹ ਦਿਖਦੀ ਹੋਈ ਨਜ਼ਰ ਆ ਰਹੀ ਹੈ। ਦਰੀਆਂ ਜਿਹੜੀਆਂ ਨੇ ਕਿਸਾਨਾਂ ਨੇ ਉਹ ਵਿਛਾ ਲਈਆਂ ਹੋਈਆਂ ਨੇ। ਸੋ ਗੱਲ ਕਰ ਲਈਏ ਤਾਂ ਕੁਝ ਹੀ ਪਲਾਂ ਦੇ ਵਿੱਚ ਕਿਸਾਨ ਹੋਰ ਵੱਡੀ ਗਿਣਤੀ 'ਚ ਇਸ ਜਗ੍ਹਾ ਤੇ ਪਹੁੰਚ ਸਕਦੇ ਨੇ। ਸੋ ਵੱਡੀਆਂ ਪੁਲਿਸ ਦੀਆਂ ਟੀਮਾਂ ਵੀ ਲਗਾਈਆਂ ਗਈਆਂ ਨੇ, ਉੱਚ ਅਧਿਕਾਰੀ ਵੀ ਇਸ ਜਗ੍ਹਾ ਤੇ ਮੌਜੂਦ ਹੈਗੇ ਨੇ। ਸੋ ਕਿਸਾਨਾਂ ਦੇ ਵਿੱਚ ਜਿਹੜਾ ਰੋਸ ਆ ਉਹ ਜ਼ਰੂਰ ਵੱਧਦਾ ਹੋਇਆ ਦਿਖਾਈ ਦੇ ਰਿਹਾ ਹੈਗਾ ਆ। ਗੱਲ ਕਰ ਲਈਏ ਤਾਂ ਅੱਜ 12 ਤੋਂ 3 ਪੂਰੇ ਪੰਜਾਬ ਭਰ ਦੇ ਵਿੱਚ ਕਿਸਾਨ ਜਿਹੜੇ ਨੇ ਉਹ ਰੇਲ ਰੋਕੋ ਅੰਦੋਲਨ ਕਰ ਰਹੇ ਨੇ। ਗੱਲਬਾਤ ਆਪਾਂ ਜ਼ਰੂਰ ਕਰਾਂਗੇ ਕਿ ਜਿਸ ਤਰੀਕੇ ਦੇ ਨਾਲ ਇਹ ਜਿਹੜਾ ਰੇਲ ਰੋਕੋ ਅੰਦੋਲਨ ਕਰ ਰਹੇ ਹੋ ਜੀ। ਗੱਲਬਾਤ ਆਪਾਂ ਕਰਦੇ ਹਾਂ। ਬਾਪੂ ਜੀ, ਅੱਜ ਵੱਡਾ ਐਲਾਨ ਕੀਤਾ ਗਿਆ ਸੀਗਾ, ਰੋਸ ਜਿਹੜਾ ਉਹ ਵੱਧਦਾ ਜਾ ਰਿਹਾ ਵਾ, ਅਥਰੂ ਗੈਸ ਦੇ ਜਿਹੜੇ ਗੋਲੇ ਨੇ ਉਹ ਸੁੱਟੇ ਜਾ ਰਹੇ ਹੈਗੇ ਨੇ। ਸੋ ਹੁਣ 12 ਤੋਂ 3 ਜਿਹੜਾ ਐਲਾਨ ਕੀਤਾ ਹੈ ਰੇਲ ਰੋਕੋ ਦਾ, ਸੋ ਉਸ ਨੂੰ ਕਿੱਦਾਂ ਕਹਿੰਦੇ ਹੋ?
ਵੇਖਣ ਦੇ ਆ ਜੀ ਸਰਕਾਰਾਂ ਦੇ ਮੂੰਹ ਵੱਲ, ਜੇ ਕੋਈ ਹੱਲ ਕਰਦੇ ਠੀਕ ਆ, ਨਹੀਂ ਤੇ ਆਪਾਂ ਸਦਾ ਵੀ ਇਸ ਤਰ੍ਹਾਂ ਹੀ ਬਹਾਂਗੇ ਤਾਂ ਜੀ। ਹਾਂਜੀ।
ਸੋ ਕੀ ਲੱਗਦਾ ਹੈ ਕਿੰਨੇ ਲੰਬੇ ਸਮੇਂ ਤੱਕ ਜਿਹੜਾ ਤੁਸੀਂ ਰੇਲ ਰੋਕੋ ਅੰਦੋਲਨ ਕਰ ਸਕਦੇ ਹੋ?
ਸਾਡੇ ਹੱਥ ਨਹੀਂ, ਇਹ ਸਰਕਾਰਾਂ ਦੇ ਹੱਥ ਵੱਸ, ਅਸੀਂ ਤੇ ਹਾਜ਼ਰ ਆ ਜੀ। ਕਰਨਗੇ ਠੀਕ, ਨਹੀਂ ਤਾਂ ਅਸੀਂ ਤੇ ਇਸ ਤਰ੍ਹਾਂ ਰੋਕਦੇ ਰਹਾਂਗੇ ਰੇਲਾਂ।
ਸੋ ਜਿਵੇਂ ਕਿਸਾਨ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ ਤੈਨਾਤ ਨੇ, ਅਥਰੂ ਗੈਸ ਦਾ ਸਾਹਮਣਾ ਕਰ ਰਹੇ ਨੇ ਕਈ ਲੰਬੇ ਸਮੇਂ ਤੋਂ। ਸੋ ਹੁਣ ਜਿਹੜਾ ਅੱਜ ਵੀ ਮੀਟਿੰਗ ਰੱਖੀ ਆ, ਪਿਛਲੀ ਦੋ ਮੀਟਿੰਗਾਂ ਦੇ ਵਿੱਚ ਥੋੜ੍ਹੀ ਬਹੁਤ ਸਹਿਮਤੀ ਵੀ ਜਿਹੜੀ ਬਣੀ ਆ, ਪਰ ਕੱਲ੍ਹ ਖੇਤੀਬਾੜੀ ਮੰਤਰੀ ਨੇ ਜਿਹੜੇ ਉਹਨਾਂ ਦਾ ਵੀ ਬਿਆਨ ਆਉਂਦਾ ਆ ਕਿ ਜਿਹੜੇ ਤੁਹਾਡੇ ਨਵੀਆਂ ਮੰਗਾਂ ਨੇ ਉਹਨਾਂ ਨੂੰ ਸਮਾਂ ਲੱਗਦਾ ਆ, ਜਿਹੜਾ ਕੁਝ ਨਾ ਕੁਝ ਜਿਹੜੀਆਂ ਮੰਗਾਂ ਹੈਗੀਆਂ ਨੇ ਉਹਨਾਂ ਨੂੰ ਸਮਾਂ ਜ਼ਰੂਰ ਲੱਗਦਾ ਆ।
ਲੱਗਦਾ ਤਾਂ ਹੈਗਾ, ਟਾਈਮ ਦਿੱਤਾ ਕਿੰਨਾ ਚਿਰ ਹੋ ਗਿਆ ਜੀ, ਤੇ ਇਹ ਸਰਕਾਰਾਂ ਨੂੰ ਆਪ ਸੋਚਣਾ ਚਾਹੀਦਾ ਵਾ ਵੀ ਇਹ ਕੰਮ ਠੀਕ ਨਹੀਂ ਇਹਨਾਂ ਵਾਸਤੇ, ਤੇ ਜੋ ਹੈ ਵੀ ਆਪਣੇ ਪਬਲਿਕ ਦਾ ਆਮ ਆਦਮੀ ਦੇ ਇਹ ਆਪਣਾ ਹੱਲ ਕਰਨ ਜੀ ਇਹਦਾ ਚੀਜ਼ ਦਾ। ਹਾਂਜੀ।
ਸੋ ਹੁਣ 12 ਤੋਂ 3 ਵਜੇ ਤੱਕ ਇੱਥੇ ਸ਼ਾਂਤਮਈ ਪ੍ਰੋਟੈਸਟ ਕੀਤਾ ਜਾਏਗਾ?
ਬਿਲਕੁਲ ਸ਼ਾਂਤਮਈ ਜੀ, ਬਿਲਕੁਲ ਹਾਂਜੀ, ਸ਼ਾਂਤਮਈ ਕਰਾਂਗੇ ਜੀ।
ਤਾਂ ਬਿਲਕੁਲ ਹੋਰ ਆਪਾਂ ਕਿਸਾਨਾਂ ਨਾਲ ਜਿਹੜੀ ਗੱਲਬਾਤ ਆ ਉਹ ਜਾਰੀ ਰੱਖਾਂਗੇ। ਹੁਣ 12 ਤੋਂ 3 ਦਾ ਸਮਾਂ ਦਿੱਤਾ ਗਿਆ ਸੀ, ਪੰਜਾਬ ਭਰ ਦੇ ਵਿੱਚ ਰੇਲ ਰੋਕੋ ਅੰਦੋਲਨ ਕੀਤਾ ਜਾ ਰਿਹਾ।
ਹਾਂਜੀ ਬਿਲਕੁਲ, ਜਿਵੇਂ ਸਿੰਘੂ ਬਾਰਡਰ ਤੇ ਖਨੌਰੀ ਬਾਰਡਰ ਦੇ ਉੱਤੇ ਕਿਸਾਨ ਜਿਹੜੇ ਦਿੱਲੀ ਨੂੰ ਜਾ ਰਹੇ ਸੀ, ਉਹਨਾਂ ਤੇ ਜਿਹੜਾ ਤਸ਼ੱਦਦ ਕੀਤਾ ਗਿਆ ਇਹ ਮੋਦੀ ਸਰਕਾਰ ਵੱਲੋਂ, ਖੱਟਰ ਸਰਕਾਰ ਵੱਲੋਂ, ਉਹਦੇ ਵਿਰੋਧ 'ਚ ਭਾਰਤੀ kisan union ਏਕਤਾ ਉਗਰਾਹਾਂ ਨੇ ਅੱਜ ਫੈਸਲਾ ਲਿਆ ਸੀ ਕਿ ਪੂਰੇ ਪੰਜਾਬ ਦੇ ਵਿੱਚ ਰੇਲਾਂ ਰੋਕਾਂਗੇ 3 ਘੰਟੇ ਵਾਸਤੇ, ਉਹ ਆਪਾਂ ਕਾਲ ਲਾਗੂ ਕਰਨ ਜਾ ਰਹੇ ਹਾਂ ਜੀ।
ਕਿਸ ਤਰੀਕੇ ਨਾਲ ਦੇਖ ਰਹੇ ਹੋ 2020 ਦਾ ਜਿਹੜਾ ਸਮਾਂ ਸੀ, ਨਵੰਬਰ ਦਾ ਮਹੀਨਾ, ਜਦੋਂ ਕਾਲ ਦਿੱਤੀ ਸੀ, ਦਿੱਲੀ ਵੱਲ ਨੂੰ ਕੂਚ ਕੀਤੀ ਸੀ, ਪਹਿਲੀ ਵਾਰ ਦਿੱਲੀ ਵੀ ਜਿੱਤੀ ਸੀਗੀ। ਸੋ ਹੁਣ ਉਹ ਵੀ ਦੁੱਗਣੀਆਂ ਤਿਆਰੀਆਂ ਨਾਲ ਬੈਠੇ ਆ, ਕਿਸਾਨ ਵੀ ਦੁੱਗਣੀਆਂ ਤਿਆਰੀਆਂ ਨਾਲ ਬੈਠੇ ਹੋਏ। ਕੀ ਲੱਗਦਾ ਆ, ਸਹਿਮਤੀ ਬਣੂਗੀ ਜਾਂ ਦਿੱਲੀ ਵੱਲ ਨੂੰ ਕੂਚ ਰਵਾਨਾ ਰਹੇਗਾ?
ਵੇਖੋ ਜੀ, ਇਹ ਸਰਕਾਰ ਤੇ ਡਿਪੈਂਡ ਆ ਵੀ ਸਰਕਾਰ ਕਿਸ ਬੰਨੇ ਵੱਲ ਜਾਂਦੀ ਆ। ਜਿਵੇਂ ਉਹ ਤਸ਼ੱਦਦ ਕਰਨ ਡਈ ਆ, ਜਿਵੇਂ ਉਹਨੂੰ ਉਹ ਚਾਹੀਦਾ ਕੀ ਕਿ ਜਿਵੇਂ ਪਹਿਲਾਂ ਆਪਾਂ ਬੈਠੇ ਹਾਂ ਉੱਥੇ, ਉਸ ਸਮੇਂ ਵੀ ਉਹਨੇ ਮੰਗਾਂ ਜਿਹੜੀਆਂ ਮੰਨੀਆਂ ਹੋਈਆਂ ਸੀ, ਉਹੀ ਮੰਗਾਂ ਨੇ ਇਹ ਵਾਲੀਆਂ, ਪਰ ਉਹਨਾਂ ਨੂੰ ਲਾਗੂ ਨਹੀਂ ਕੀਤਾ ਗਿਆ। ਉਹੀ ਮੰਗਾਂ ਜਿਹੜੀਆਂ ਫੇਰ ਆਪਾਂ ਲਾਗੂ ਕਰਾਉਣ ਵਾਸਤੇ ਕੁਝ ਜਥੇਬੰਦੀਆਂ ਜਿਹੜੇ ਦਿੱਲੀ ਜਾ ਰਹੀਆਂ ਸੀ, ਉਹਨਾਂ ਤੇ ਤਸ਼ੱਦਦ ਕੀਤਾ ਏ। ਜੇ ਜਿਵੇਂ ਦੀ ਵੀ ਸੰਯੁਕਤ ਮੋਰਚਾ ਕਾਲ ਦਊਗਾ, ਉਸ ਨੂੰ ਆਪਾਂ ਇਨ ਬਿਨ ਲਾਗੂ ਕਰਾਂਗੇ।
ਸੋ ਹੁਣ ਕੀ ਅੱਜ ਲੱਗਦਾ ਮੀਟਿੰਗ ਹੈਗੀ ਆ, ਕੱਲ੍ਹ ਵੀ ਦੋ ਮੀਟਿੰਗਾਂ ਹੋਈਆਂ, ਪਰਸੋਂ ਉਸ ਦੇ ਵਿੱਚ ਵੀ ਥੋੜ੍ਹੀ ਬਹੁਤ ਸਹਿਮਤੀ ਬਣੀ ਮੰਗਾਂ ਨੂੰ ਲੈ ਕੇ। ਖੇਤੀਬਾੜੀ ਮੰਤਰੀ ਦਾ ਵੀ ਕੱਲ੍ਹ ਬਿਆਨ ਆਇਆ ਕਿ ਜਿਹੜੀਆਂ ਮੰਗਾਂ ਹੈਗੀਆਂ ਨੇ ਉਹਨਾਂ ਨੂੰ ਸਮਾਂ ਲੱਗਦਾ, ਇਹ ਨਹੀਂ ਕਿ ਆਪਾਂ ਹੁਣੇ ਮੰਨ ਲਾਂਗੇ, ਬਾਅਦ 'ਚੋਂ ਸਾਨੂੰ ਉਹ ਜਿਹੜੀਆਂ ਮੰਗਾਂ ਨੇ ਭੁਗਤਣੀਆਂ ਪੈਣ, ਜਾਂ ਕਹਿ ਲਈਏ ਕਿ ਉਹ ਥੋੜ੍ਹਾ ਸਮਾਂ ਮੰਗ ਰਹੀ ਹੈ ਕੇਂਦਰ ਸਰਕਾਰ।
ਵੇਖੋ ਜੀ, ਸਮਾਂ ਤਾਂ ਪਹਿਲਾਂ ਹੀ ਆਪਾਂ ਦਿੱਤਾ। 2020 ਦੇ ਵਿੱਚ ਜੋ ਆਪਾਂ ਅੰਦੋਲਨ ਲੜਿਆ, ਅੰਦੋਲਨ ਆਪਾਂ ਉੱਥੋਂ ਚੁੱਕ ਕੇ ਲਿਆ, ਮੁਲਤਵੀ ਕਰਕੇ ਆਏ ਹਾਂ, ਉਦੋਂ ਦਾ ਉਹਨਾਂ ਕੋਲ ਸਮਾਂ ਹੈਗਾ ਸੀ। 2024 ਆ ਗਈ ਆ, ਅਜੇ ਤੱਕ 1.5-2 ਸਾਲ ਦਾ ਉਹਨਾਂ ਨੂੰ ਸਮਾਂ ਦਿੱਤਾ ਆਪਾਂ, ਅਜੇ ਤੱਕ ਉਹਨਾਂ ਨੂੰ ਉਹਨਾਂ ਦੇ ਉੱਤੇ ਕੰਮ ਨਹੀਂ ਕੀਤਾ। ਜਿਹੜੀਆਂ ਮੰਗਾਂ ਆਪਣੀਆਂ ਉਦੋਂ ਦੀਆਂ ਪਈਆਂ ਸੀ, ਉਹਨਾਂ ਤੇ ਕੰਮ ਕਰ ਲੈਣਾ ਚਾਹੀਦਾ ਸੀ। ਹੁਣ ਸਮਾਂ ਦੇਣ ਦੀ ਬਜਾਏ ਉਹਨਾਂ ਨੂੰ ਉਹਨਾਂ ਤੇ ਸਹਿਮਤੀ ਬਣਾ ਕੇ ਉਸੇ ਵੇਲੇ ਫੌਰੀ ਲਾਗੂ ਕਰਨਾ ਚਾਹੀਦਾ ਜੀ।
ਸੋ ਜਿਵੇਂ ਆਪਾਂ ਕਹਿੰਦੇ ਹਾਂ ਕਿ ਲੋਕਤੰਤਰ ਦਾ ਦੇਸ਼ ਆ, ਆਪਣਾ ਅਧਿਕਾਰ ਹੈਗਾ ਆ ਪ੍ਰੋਟੈਸਟ ਕਰਨ ਦਾ, ਪਰ ਜਿਸ ਤਰੀਕੇ ਨਾਲ ਆਪਾਂ ਸ਼ਾਂਤਮਈ ਪ੍ਰੋਟੈਸਟ ਕਰਨ ਜੇਕਰ ਜਾਣਾ ਹੈ ਤਾਂ ਫਿਰ ਉਹ ਜਾਣ ਕਿਉਂ ਨਹੀਂ ਦਿੱਤਾ ਜਾ ਰਿਹਾ?
ਵੇਖੋ ਜੀ, ਲੋਕਤੰਤਰ ਇੱਥੇ ਕਹਿਣ ਨੂੰ ਆ, ਪਰ ਲੋਕਤੰਤਰ ਦਾ ਘਾਣ ਹੁੰਦਾ ਤੁਸੀਂ ਖਨੌਰੀ ਬਾਰਡਰ ਤੇ ਤੇ ਸੰਭੂ ਬਾਰਡਰ ਤੇ ਦੇਖ ਸਕਦੇ ਜੇ। ਉੱਥੇ ਰਬੜ ਦੀਆਂ ਗੋਲੀਆਂ ਚਲਾਈਆਂ ਗਈਆਂ, ਅਥਰੂ ਗੈਸ ਦੇ ਗੋਲੇ ਹਜ਼ਾਰਾਂ ਹੀ ਸੁੱਟੇ ਗਏ, ਜਿਹੜੇ ਨੌਜਵਾਨ ਤੇ ਕਿਸਾਨ ਸਾਡੇ ਬਜ਼ੁਰਗ ਉੱਥੇ ਸੈਂਕੜਿਆਂ ਹਿਸਾਬ ਨਾਲ ਫੱਟੜ ਹੋਏ ਨੇ। ਕਿਸੇ ਦੀਆਂ ਅੱਖਾਂ ਚਲੇ ਗਈਆਂ, ਕਿਸੇ ਦੀ ਲੱਤ ਵੀ ਟੁੱਟੀ ਆ, ਹੱਥਾਂ ਤੇ ਵੀ ਫ੍ਰੈਕਚਰ ਆਏ ਨੇ, ਬਹੁਤ ਜ਼ਿਆਦਾ ਨੁਕਸਾਨ ਹੋਇਆ। ਉੱਥੇ ਪੱਕੀਆਂ ਗੋਲੀਆਂ ਜਿਹੜੀਆਂ ਉਹ ਵੀ ਚਲਾਈਆਂ ਗਈਆਂ ਨੇ, ਸ਼ਰੇ ਲੱਗੇ ਹੋਏ ਨੇ ਲੋਕਾਂ ਨੂੰ। ਇਹ ਇੱਥੇ ਵੇਖ ਲਓ ਵੀ ਲੋਕਤੰਤਰ ਨਹੀਂ ਆ, ਇਹ ਮੋਦੀ ਦਾ ਜਿਹੜੀ ਤਾਨਾਸ਼ਾਹੀ ਰਵੱਈਆ ਏ।
ਸੋ ਹੁਣ ਕੀ ਜਿਹੜੇ ਅਗਲੇ ਪ੍ਰੋਗਰਾਮ ਨੇ ਉਹ ਲਿਖੇ ਜਾਣਗੇ? ਕੀ ਲੱਗਦਾ ਅੱਜ ਦੀ ਇੱਕ ਮੀਟਿੰਗ ਰੱਖੀ ਗਈ ਜਿਹੜੀ ਚੰਡੀਗੜ੍ਹ ਦੇ ਵਿੱਚ, ਉਸ 'ਤੇ ਸਹਿਮਤੀ ਬਣ ਪਾਏਗੀ?
ਦੇਖੋ, ਸਹਿਮਤੀ ਬਣਨੀ ਚਾਹੀਦੀ ਆ। ਮੋਦੀ ਸਰਕਾਰ ਨੂੰ ਇਹ ਮੰਗਾਂ ਮੰਨਣੀਆਂ ਚਾਹੀਦੀਆਂ। ਕਿਸਾਨਾਂ ਦੀਆਂ ਜਾਇਜ਼ ਮੰਗਾਂ ਨੇ, ਵਾਜਬ ਮੰਗਾਂ ਨੇ। ਕੋਈ ਵੀ ਇਹੋ ਜਿਹੀ ਮੰਗ ਨਹੀਂ ਆ ਜਿਹੜੀ ਮੋਦੀ ਸਰਕਾਰ ਮੰਨ ਨਹੀਂ ਸਕਦੀ। ਸਾਰੀਆਂ ਮੰਗਾਂ ਮੰਨ ਕੇ ਕਿਸਾਨਾਂ ਨੂੰ ਆਪੋ ਆਪਣੇ ਘਰੇ ਘੱਲਣਾ ਚਾਹੀਦਾ ਏ, ਕਿਉਂਕਿ ਕਿਸਾਨ ਅੱਜ ਨਹੀਂ, ਬੜੇ ਲੰਮੇ ਸਮੇਂ ਤੋਂ ਇਹ ਅੰਦੋਲਨ ਕਰਦਾ ਆ ਰਿਹਾ, ਲੜਦਾ ਆ ਰਿਹਾ ਏ। ਅੱਜ ਵੀ ਕਿਸਾਨ ਦੀ ਹਾਲਾਤ ਕੀ ਨੇ? ਕਰਜ਼ੇ ਦੇ ਵਿੱਚ ਕਿਸਾਨ ਡੁੱਬਿਆ ਹੋਇਆ ਏ, ਖੁਦਕੁਸ਼ੀਆਂ ਕਰ ਰਿਹਾ ਏ। ਇਹ ਸਰਕਾਰਾਂ ਨੂੰ ਪਤਾ ਏ, ਪਰ ਸਰਕਾਰ ਪਤਾ ਨਹੀਂ ਕਿਉਂ ਇਹਨਾਂ ਦੇ ਹੱਕ ਵਿੱਚ ਆਉਣ ਦੀ ਬਜਾਏ ਇਹਨਾਂ ਦੇ ਉਲਟੀ ਭੁਗਤਦੀ ਆ। ਅੱਜ ਸਰਕਾਰ ਨੇ ਜੇ ਮੀਟਿੰਗ ਸੱਦੀ ਆ ਤੇ ਉਹਨੂੰ ਇਹੀ ਬੇਨਤੀ ਕਰਦੇ ਆ ਕਿ ਜਿਹੜੇ ਕਿਸਾਨ ਉੱਥੇ ਗਏ ਨੇ, ਉਹਨਾਂ ਦੀਆਂ ਮੰਗਾਂ ਜਿਹੜੀਆਂ ਜਾਇਜ਼ ਨੇ ਸਾਰੀਆਂ, ਜਿਨ੍ਹਾਂ ਤੇ ਸਾਡੀ ਭਾਰਤੀ ਕਿਸਾਨ ਏਕਤਾ ਉਗਰਾਹਾਂ ਵੀ ਸਹਿਮਤੀ ਜਤਾਉਂਦੀ ਆ, ਉਹਨਾਂ ਦੇ ਹੱਕ ਦੇ ਵਿੱਚ ਅੱਜ ਆ ਧਰਨਾ ਲੱਗਾ, ਰੇਲਾਂ ਟਰੈਕ ਰੋਕੇ ਨੇ, ਉਹਨਾਂ ਨੂੰ ਮੰਗਾਂ ਇਹ ਮੰਨ ਲੈਣੀਆਂ ਚਾਹੀਦੀਆਂ ਨੇ।
ਜੀ, ਧੰਨਵਾਦ। ਤਾਂ ਬਿਲਕੁਲ ਕਹਿ ਲਈਏ ਕਿ ਇਸ ਧਰਨੇ ਦੇ ਵਿੱਚ ਇੱਕ ਇੱਥੇ ਵਿਦਿਆਰਥੀ ਵੀ ਪਹੁੰਚੇ ਨੇ ਜੋ ਪਾਣੀ ਦੀ ਸੇਵਾ ਜਿਹੜੀ ਨੇ ਉਹ ਕਰਦੇ ਪਏ ਨੇ। ਕਹਿ ਲਈਏ ਕਿ ਇੱਥੇ ਲੰਬਾ ਜਿਹੜਾ ਸੰਘਰਸ਼ ਹੈ ਕਿਸਾਨਾਂ ਦਾ ਉਹ ਰਹਿਣ ਵਾਲਾ ਹੈ। ਗੱਲਬਾਤ ਆਪਾਂ ਕਰਦੇ ਹਾਂ ਨੌਜਵਾਨ ਦੇ ਨਾਲ। ਵੀਰ ਜੀ, ਕੀ ਨਾਂ ਤੁਹਾਡਾ?
ਮਨਪ੍ਰੀਤ ਸਿੰਘ ਹੈ ਜੀ।
ਪਹੁੰਚੇ ਹੋ, ਸੇਵਾ ਕਰ ਰਹੇ ਹੋ ਜਲ ਦੀ ਇੱਥੇ?
ਹਾਂਜੀ, ਦੇਖੋ ਜੀ, ਪਾਣੀ ਇੱਕ ਯੂਨੀਵਰਸਲ ਚੀਜ਼ ਆ ਸਾਰਿਆਂ ਵਾਸਤੇ, ਕੁਦਰਤੀ ਸੋਮਾ ਵਾ ਤੇ ਇਹ ਜਿੱਥੇ ਵੀ ਹੋਵੇ। ਨਾਲੇ ਸਿੱਖੀ ਦਾ ਫਲਸਫਾ ਵਾ ਕਿ ਪਹਿਲੇ ਪੰਗਤ ਪਾਛੇ ਸੰਗਤ। ਇਹ ਸੰਗਤ ਕਿਸਾਨਾਂ ਦੀ ਬਾਅਦ ਚੋਂ ਲੱਗਣੀ ਆ, ਪਹਿਲੇ ਪੰਗਤ ਲੱਗਣੀ ਆ। ਜਿੰਨੀ ਸਾਡੇ ਕੋਲ ਸੇਵਾ ਹੋ ਸਕਦੀ ਆ, ਜਲ ਦੀ ਸੇਵਾ ਇੱਥੇ ਪਹੁੰਚੇਗੀ ਜਿੰਨਾ ਚਿਰ ਤੱਕ ਵੀ ਧਰਨਾ ਲੱਗੇਗਾ। ਗੁਰੂ ਰਾਮਦਾਸ ਜੀ ਮਹਾਰਾਜ ਦੀ ਨਗਰੀ ਆ ਤੇ ਇਸ ਨਗਰੀ ਦੇ ਵਿੱਚ ਕੋਈ ਜਲ ਤੋਂ ਬਿਨਾਂ ਨਹੀਂ ਰਹਿ ਸਕਦਾ। ਬਸ ਮੈਂ ਇਹੀ ਕਹਿਣਾ ਚਾਹੁੰਦਾ।
ਸੋ ਕਿੱਦਾਂ ਦੇਖਦੇ ਹੋ, ਸੰਘਰਸ਼ ਜਿਹੜਾ ਹੋਰ ਤਿੱਖਾ ਹੁੰਦਾ ਜਾ ਰਿਹਾ? ਸ਼ੰਭੂ ਬਾਰਡਰ ਤੇ ਕਿਸਾਨ ਆਪਣੇ 150 ਦੇ ਕਰੀਬ ਫੱਟੜ ਵੀ ਹੋ ਗਏ ਆ, ਜ਼ਖਮੀ ਹੋਏ ਆ, ਸੱਟਾਂ ਲੱਗੀਆਂ ਨੇ। ਦੂਜੇ ਪਾਸੇ ਹਰਿਆਣਾ ਬਾਰਡਰ ਤੇ ਕਹਿ ਲਈਏ ਕਿ ਤੈਨਾਤੀ ਜਿਹੜੀ ਆ ਉਹ ਵੀ ਜ਼ਰੂਰ ਵਧਾਈ ਗਈ ਹੈ। ਸੋ ਕੀ ਲੱਗਦਾ, ਜਿਵੇਂ 13 ਤਰੀਕ ਨੂੰ ਐਲਾਨ ਕੀਤਾ ਗਿਆ ਸੀ ਦਿੱਲੀ ਦੀ ਕੂਚ ਨੂੰ, ਸੋ ਹਰਿਆਣਾ ਹੁਣ ਵਿੱਚ ਆ ਰਿਹਾ ਆ, ਦਿੱਲੀ ਤੱਕ ਪਹੁੰਚਣ 'ਚ ਕਈ ਮੁਸ਼ਕਲਾਂ ਆ ਰਹੀਆਂ ਨੇ?
ਦੇਖੋ ਜੀ, ਜਿਹੜਾ ਕਿਸਾਨ ਬੀਜ ਪਾਉਂਦਾ ਵਾ, ਬੀਜ ਦੇ ਨਾਲ ਉਹ ਆਪਣੇ ਫਸਲ ਦੇ ਨਾਲ ਇੰਨਾ ਕੁ ਜ਼ਿਆਦਾ ਮੁਹੱਬਤ ਕਰਦਾ ਕਿ ਉਹਦੀ ਮੁਹੱਬਤ ਸਾਰੀ ਫਸਲ ਦੇ ਨਾਲ ਆ, ਤੇ ਜੇਕਰ ਫਸਲ ਹੀ ਨਹੀਂ ਰਹੇਗੀ ਤੇ ਫਿਰ ਉਹਦੀ ਮੁਹੱਬਤ ਕਿਹਦੇ ਨਾਲ ਕਰੇਗਾ, ਹਨਾ? ਪੁੱਤਾਂ ਵਾਂਗੂ ਉਹ ਬੀਜ ਨੂੰ ਪਾਲਦਾ ਤੇ ਜੇਕਰ ਉਸ ਦੇ ਬੀਜ ਨੂੰ ਪੁੱਤਾਂ ਵਾਂਗੂ ਪਾਲਣ ਤੋਂ ਬਾਅਦ ਵੀ ਉਸ ਬੀਜ ਦਾ ਪੂਰਾ ਮੁੱਲ ਨਾ ਮਿਲੇ, ਹਨਾ, ਤੇ ਫਿਰ ਜਿਹੜਾ ਕਿਸਾਨ ਆ ਉਹ ਦੁਖੀ ਹੋ ਜਾਂਦਾ ਤੇ ਜ਼ਿਆਦਾਤਰ ਕਿਸਾਨ ਆਤਮ ਹੱਤਿਆ ਵੀ ਕਰਦੇ ਆ। ਤੇ ਇਸ ਵਾਸਤੇ ਹਕੂਮਤ ਨੂੰ ਚਾਹੀਦਾ ਕਿ ਹਕੂਮਤ ਨੂੰ ਵੀ ਇਹੀ ਬੇਨਤੀ ਹੈ ਕਿ ਕਿਸਾਨਾਂ ਦੇ ਨਾਲ ਬਹਿ ਕੇ 1 ਟੂ 1 ਕਰ ਸਕੇ, ਡਿਬੇਟ ਕਰਨ ਕਿ ਉਹਨਾਂ ਦੀ ਜ਼ਮੀਨ ਜੋ ਉਹਨਾਂ ਨੇ ਆਪਣੇ ਇੱਕ ਮੁਹੱਬਤ ਦੀ ਤਰ੍ਹਾਂ ਬੀਜ ਬੋਇਆ ਤੇ ਇੱਕ ਕਿਸਾਨ ਵੀ ਮੁਹੱਬਤ ਚਾਹੁੰਦੇ ਆ ਤੇ ਹਕੂਮਤ ਨੂੰ ਵੀ ਚਾਹੀਦਾ ਉਹ ਵੀ ਇਹਨਾਂ ਦੇ ਨਾਲ ਮੁਹੱਬਤ ਦੇ ਨਾਲ ਫੈਸਲਾ ਕਰਕੇ, ਇਹਨਾਂ ਦੇ ਨਾਲ ਬੈਠ ਕਰਕੇ, ਇਹਨਾਂ ਦੇ ਨਾਲ ਮੁਹੱਬਤ ਨਾਲ ਹੀ ਪੇਸ਼ ਆਵੇ ਤੇ ਇਹਨਾਂ ਦੀਆਂ ਸੁਣਵਾਈਆਂ ਕਰੇ।
ਕੀ ਲੱਗਦਾ, ਅੱਜ ਮੀਟਿੰਗ ਹੈਗੀ ਆ, ਕੱਲ੍ਹ ਵੀ ਮੀਟਿੰਗ ਹੋਈ, ਪਰਸੋਂ ਵੀ ਹੋਈ, ਕੁਝ ਸਹਿਮਤੀਆਂ ਵੀ ਬਣੀਆਂ। ਸੋ ਲੱਗਦਾ ਕਿ ਹੁਣ ਜਿਹੜੀ ਸਰਕਾਰ ਨੂੰ ਸਹਿਮਤੀ ਜਿਹੜੀ ਆ ਉਹ ਬਣਾ ਲੈਣੀ ਚਾਹੀਦੀ ਹੈ, ਕਿਉਂਕਿ ਦੂਜੇ ਪਾਸੇ ਆਮ ਲੋਕਾਂ ਨੂੰ ਵੀ ਪਰੇਸ਼ਾਨੀ ਹੋ ਰਹੀ ਆ, ਕਿਸਾਨ ਵੀ ਪਰੇਸ਼ਾਨ ਹੋ ਰਹੇ ਆ, ਸਰਕਾਰ ਦੇ ਵਿੱਚ ਵੀ ਸਹਿਮਤੀ ਨਹੀਂ ਬਣ ਪਾ ਰਹੀ। ਸੋ ਲੱਗਦਾ ਹੁਣ ਜਿਹੜਾ ਸੰਘਰਸ਼ ਆ ਇੱਥੇ ਰੋਕ ਲੈਣਾ ਚਾਹੀਦਾ ਕਿਸਾਨਾਂ ਨੂੰ ਵੀ ਤੇ ਸਰਕਾਰ ਨੂੰ ਵੀ ਮੰਗਾਂ ਜਿਹੜੀਆਂ ਮੰਨ ਲੈਣੀਆਂ ਚਾਹੀਦੀਆਂ ਨੇ।
ਦੇਖੋ ਜੀ, ਜਿੰਨਾ ਚਿਰ ਤੱਕ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਕਿਸਾਨ ਨਹੀਂ ਰੁਕਣਗੇ ਤੇ ਜਿੰਨਾ ਚਿਰ ਤੱਕ ਸਰਕਾਰ ਨਹੀਂ ਮੰਨੇਗੀ ਉਹ ਵੀ ਆਪਣਾ ਪੂਰਾ ਜ਼ੋਰ ਲਾਉਂਦੀ ਰਹੇਗੀ। ਦੋਵਾਂ ਪਾਸਿਓਂ ਜ਼ੋਰ ਚੱਲਦਾ ਹੀ ਰਹੇਗਾ ਤੇ ਇਹ ਸੰਘਰਸ਼ ਵੀ ਚੱਲਦਾ ਰਹੇਗਾ ਜਿਤਨਾ ਚਿਰ ਤੱਕ। ਤੇ ਸਰਕਾਰ ਨੂੰ ਚਾਹੀਦਾ ਕਿ ਵੀ ਇਹਨਾਂ ਦੇ ਨਾਲ ਬਹਿ ਕੇ ਫਿਰ ਤੋਂ ਡਿਬੇਟ ਕਰੇ, ਡਿਬੇਟ ਕਰਕੇ ਜੋ ਵੀ ਇਹਨਾਂ ਦੀਆਂ ਮੰਗਾਂ ਨੇ ਉਹ ਜਲਦੀ ਤੋਂ ਜਲਦੀ ਪੂਰੀਆਂ ਕਰਨ, ਕਿਉਂਕਿ ਦੇਖ ਸਕਦੇ ਹੋ ਵਿਚਾਰੇ ਸਾਰੇ ਓਲਡ ਏਜ ਆਏ ਨੇ, ਹਨਾ, ਸਾਡੇ ਸਿਆਣੇ ਨੇ, ਹਨਾ, ਦਾੜੀਆਂ ਸਾਰਿਆਂ ਦੀਆਂ ਬਹੁਤ ਜ਼ਿਆਦਾ ਓਲਡ ਹੋ ਗਈਆਂ ਨੇ, ਬਜ਼ੁਰਗ ਨੇ ਸਾਰੇ ਜ਼ਿਆਦਾਤਰ, ਅਤੇ ਇਸ ਵਾਸਤੇ ਇੰਨੀ ਧੁੱਪ ਦੇ ਵਿੱਚ ਕੋਈ ਵੀ ਨਹੀਂ ਬੈਠਣਾ ਚਾਹੁੰਦਾ, ਸਿਰਫ ਆਪਣੀ ਮਜਬੂਰੀ ਦੇ ਕਰਕੇ ਹਰ ਕੋਈ ਆਇਆ ਵਾ। ਅਤੇ ਮੈਂ ਇਹੀ ਗੱਲ ਕਹਿਣਾ ਚਾਹੁੰਦਾ ਕਿ ਮੁਹੱਬਤ ਦੇ ਨਾਲ ਹੀ ਸਾਰੇ ਫੈਸਲੇ ਹੁੰਦੇ ਆ, ਅਤੇ ਸਰਕਾਰ ਨੂੰ ਚਾਹੀਦਾ ਕਿ ਇਹਨਾਂ ਦੀਆਂ ਮੰਗਾਂ ਮੰਨ ਕੇ ਇਹਨਾਂ ਦੇ ਨਾਲ 1 to 1 ਕਰੇ, ਤਾਂ ਕਿ ਦੇਸ਼ ਜਿਹੜਾ ਸਾਡਾ ਜੈ ਜਵਾਨ ਤੇ ਜੈ ਕਿਸਾਨ ਦਾ ਨਾਅਰਾ ਫਿਰ ਤੋਂ ਲੱਗ ਸਕੇ।
ਜੀ, ਧੰਨਵਾਦ ਜੀ। ਤਾਂ ਬਿਲਕੁਲ ਕਹਿ ਲਈਏ ਕਿ ਕਿਸਾਨ ਜਿਹੜੇ ਨੇ ਹੁਣ ਉਹ ਤਿਆਰੀਆਂ ਦੇ ਵਿੱਚ ਹੈਗੇ ਨੇ। ਸੰਘਰਸ਼ ਜਿਹੜਾ ਆ ਉਹ ਜ਼ਰੂਰ ਤਿੱਖਾ ਹੁੰਦਾ ਨਜ਼ਰ ਆ ਰਿਹਾ ਹੈ। ਪਹਿਲੇ ਵਾਂਗ ਜੇਕਰ ਗੱਲ ਕਰ ਲਈਏ ਤਾਂ ਕਿਸਾਨ ਦੁਬਾਰਾ ਦਿੱਲੀ ਵੱਲ ਨੂੰ ਜਿਹੜਾ ਕੂਚ ਉਹ ਕਰਨ ਦੀ ਪੂਰੀ ਤਿਆਰੀ ਦੇ ਵਿੱਚ ਹੈਗੇ ਨੇ। ਸ਼ੰਭੂ ਬਾਰਡਰ ਤੇ ਕਈ ਕਿਸਾਨ ਜਿਹੜੇ ਉਹ ਜ਼ਖਮੀ ਵੀ ਹੋਏ ਨੇ। ਹਾਲਾਂਕਿ ਇਹ ਸੰਘਰਸ਼ ਜਿਹੜਾ ਆ ਸ਼ਾਇਦ ਲੰਬਾ ਚੱਲ ਸਕਦਾ ਹੈ ਜੇਕਰ ਸਰਕਾਰ ਇਹਨਾਂ ਦੀਆਂ ਮੰਗਾਂ ਨਹੀਂ ਮੰਨਦੀ। ਹਾਲਾਂਕਿ ਕੱਲ੍ਹ ਖੇਤੀਬਾੜੀ ਮੰਤਰਾਲੇ ਜਿਹੜੇ ਹੈਗੇ ਨੇ ਉਹਨਾਂ ਦਾ ਬਿਆਨ ਆਇਆ ਵਾ ਕਿ ਜਿਹੜਾ ਮੰਗਾਂ ਹੈਗੀਆਂ ਨੇ ਉਹਨਾਂ ਨੂੰ ਸਮਾਂ ਜ਼ਰੂਰ ਲੱਗਦਾ ਆ, ਸੋ ਸਮਾਂ ਜਿਹੜਾ ਆ ਉਹ ਮੰਗਿਆ ਗਿਆ ਆ, ਪਰ ਕਿਸਾਨ ਜਿਹੜੇ ਨੇ ਉਹ ਆਪਣੀਆਂ ਮੰਗਾਂ ਮਨਾਉਣ ਤੇ ਅੜੇ ਹੋਏ ਨੇ। ਸੋ ਇਹਦੇ ਵਿੱਚ ਅੱਜ ਜਿਹੜੀ ਮੀਟਿੰਗ ਹੋਏਗੀ ਚੰਡੀਗੜ੍ਹ ਦੇ ਵਿੱਚ, ਉਸ ਦੇ ਵਿੱਚ ਜ਼ਰੂਰ ਇਹ ਅਹਿਮ ਰਹਿਣ ਵਾਲਾ ਹੈ ਕਿ ਜਿਹੜੇ ਮੁੱਦੇ ਨੇ, ਕੀ ਚਰਚਾ ਹੁੰਦੀ ਹੈ, ਕੀ ਇਹਦੇ ਤੇ ਸਹਿਮਤੀ ਬਣਦੀ ਹੈ ਨਹੀਂ ਬਣਦੀ, ਇਹ ਆਪਣੇ ਆਪ ਦੇ ਵਿੱਚ ਇੱਕ ਜਿਹੜਾ ਆ ਅਹਿਮ ਰਹਿਣ ਵਾਲਾ ਆ। ਸੋ ਦੇਖਦੇ ਆ ਇਸ ਮੀਟਿੰਗ ਦੇ ਵਿੱਚ ਕੀ ਨਿਕਲ ਕੇ ਸਾਹਮਣੇ ਆਉਂਦਾ ਆ। ਸੋ ਜੁੜੇ ਰਹੋ scroll punjab ਦੇ ਨਾਲ, ਮੈਂ ਤੁਹਾਡੇ ਨਾਲ ਸਿਮਰਦੀਪ ਸਿੰਘ ਅੰਮ੍ਰਿਤਸਰ।
ਸਰ, ਇਹ ਕਿੱਥੇ ਧਰਨਾ ਲਗਾਇਆ ਗਿਆ, ਕਿੰਨਾ ਲਗਾਇਆ ਗਿਆ, ਕਿੰਨੀ ਦੇਰ ਲੱਗੇਗਾ?
ਇਹ 12 ਤੋਂ 4 ਦਾ ਧਰਨਾ ਹੈ।
ਹੂੰ ਹੂੰ
ਅਰਾਊਂਡ 350 400 ਦਾ ਇਸ ਵੇਲੇ ਤੱਕ ਇਕੱਠ ਹੋ ਚੁੱਕਾ ਹੈ ਤੇ ਬਾਕੀ ਪੀਸਫੁਲ ਪ੍ਰੋਟੈਸਟ ਹੈ ਤੇ ਮੈਂ ਵੀ ਇਹੀ ਅਪੀਲ ਕਰਦਾ ਕਿ ਪੀਸਫੁਲ ਹੀ ਰਹੇ।
ਇਹ ਕਿੱਥੇ ਲਗਾਇਆ ਗਿਆ ਕਿਸਾਨਾਂ ਵੱਲੋਂ, ਕਿ ਪਲੇਸ ਕਿਹੜਾ, ਜਗ੍ਹਾ ਕਿਹੜੀ ਹੈ?
ਇਹ ਵੱਲਾ
ਤੇ ਜੇ ਕੋਈ ਸ਼ਰਾਰਤ ਕਰਦਾ ਤਾਂ ਕੋਈ?
Will take appropriate action ਲਵਾਂਗੇ ਜੀ।